ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਸਾਡੇ ਤੇ ਬਹੁਤ ਪ੍ਰਭਾਵ ਪਾਉਂਦਾ, ਕਿਉਂ ਨਾ ਪਾਵੇ, ਪਾਉਂਦਾ ਹੀ ਹੈ, ਤਾਂ ਹੀ ਤਾਂ ਸਾਡੇ ਮਨ ਦੀ ਸੋਚ ਤੇ ਸਾਡੀਆਂ ਸਥਿਤੀਆਂ ਬਦਲਦੀਆਂ ਨੇ। ਕਈ ਵਾਰੀ ਅਸੀਂ ਕਹਿ ਦਿੰਨੇ ਆ, ਆਮ ਜਿਹੀ ਗੱਲ ਹੈ, ਆਪਾਂ ਇੱਕ ਦੂਜੇ ਨੂੰ ਵੀ ਕਹਿ ਦਿੰਨੇ ਆ ਕਿ ਤਕਰੀਬਨ ਪਤਾ ਨਹੀਂ ਕੀ ਹੋ ਗਿਆ, ਇੰਨੇ ਦਿਨ ਤੋਂ ਐਦਾਂ ਹੈ, ਪਤਾ ਨਹੀਂ ਕੀ ਹੋ ਗਿਆ, ਹੁਣ ਬੜਾ ਵਧੀਆ ਲੱਗਦਾ ਤੇ ਪਤਾ ਨਹੀਂ ਕੀ ਹੋ ਗਿਆ, ਸਰੀਰ ਸਾਥ ਹੀ ਨਹੀਂ ਦੇ ਰਿਹਾ। ਹੋਇਆ ਕੁਛ ਨਹੀਂ ਹੈ, ਹੋਇਆ ਕੁਛ ਨਹੀਂ ਹੈ, ਗ੍ਰਹਿਾਂ ਦੇ ਬਦਲਣ ਨਾਲ ਮੌਸਮ ਬਦਲਦੇ ਆ। ਲੌਜਿਕ ਸੁਣਿਓ ਬੜੇ ਧਿਆਨ ਦੇ ਨਾਲ। ਦੇਖੋ, ਇੱਕ ਨੰਬਰ ਦੀ ਰਾਸ਼ੀ 'ਚ ਸੂਰਜ ਸੀ, ਇੱਕ ਨੰਬਰ ਮੇਸ਼ ਲਗਨ 'ਚ, ਮਤਲਬ ਉੱਚ ਦਾ ਸੂਰਜ ਸੀ। ਜਿਸ ਗ੍ਰਹਿ ਦੇ ਨਾਲ ਸੀ, ਜਿਸ ਤਰ੍ਹਾਂ ਦੀ ਸਥਿਤੀ ਸੀ, ਉਦਾਂ ਦੇ ਹਾਲਾਤ ਉਦਾਂ ਹੀ ਛੇਤੀ ਛੇਤੀ ਬਣ ਜਾਂਦੇ ਆ। ਜਦੋਂ ਬੁੱਧ ਸੂਰਜ ਬੁੱਧ ਦੀ ਯੁਤੀ ਚੱਲ ਰਹੀ ਸੀ ਤਾਂ ਦੇਖੋ ਕਿੰਨੇ ਹਾਲਾਤ ਖਰਾਬ ਹੋਣ ਦੇ ਬਾਵਜੂਦ ਵੀ ਇੱਕਦਮ ਸਾਰੀਆਂ ਚੀਜ਼ਾਂ ਕੰਟਰੋਲ 'ਚ ਆ ਗਈਆਂ। ਆਣੀਆਂ ਹੀ ਸੀ, ਕਿਉਂਕਿ ਗ੍ਰਹਿ ਹੀ ਇਦਾਂ ਦੇ ਸੀ, ਹਨਾ, ਲੌਜਿਕ ਸੀ। ਦੂਜੀ ਗੱਲ, ਕਈ ਵਾਰੀ ਕੀ ਹੁੰਦਾ ਏ ਕਿ ਬੜੀ ਵਧੀਆ ਸਥਿਤੀਆਂ ਸਾਰੀਆਂ, ਬੜੀ ਰੂਟੀਨ ਬੜੀ ਅੱਛੀ ਚੱਲ ਰਹੀ ਹੁੰਦੀ ਹੈ, ਸਾਲ ਭਰ ਜ਼ਿੰਦਗੀ ਐ ਲੱਗਦੀ ਆ ਕਿ ਜਿੱਦਾਂ ਕਿਸੇ ਕਿਸੇ ਮਹੀਨੇ ਤੇ ਕਿਸੇ ਕਿਸੇ ਸਾਲ ਲੱਗਦੀ ਆ ਕਿ ਆਹ ਤੇ ਪਤਾ ਹੀ ਨਹੀਂ ਲੱਗਿਆ ਵੀਹ ਸੌ ਵੀਹ ਕਿੱਦਾਂ ਲੰਘ ਗਿਆ ਜਾਂ ਵੀਹ ਸੌ ਆ ਚੌਵੀ ਕਿੱਦਾਂ ਲੰਘ ਗਿਆ, ਬੜਾ ਵਧੀਆ ਸੀ, ਸਾਰਾ ਕੁਝ ਚੰਗਾ ਚੰਗਾ ਹੋਇਆ ਸੀ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਲਿਆ, ਆਹ ਵੀ ਲਿਆ, ਪਰ ਜਦੋਂ ਦਾ ਹੁਣ ਆ ਚੜਿਆ ਤਾਂ ਇਦਾਂ। ਉਹ ਚੜਿਆ ਡੁੱਬਿਆ ਦੇ ਹਿਸਾਬ ਨਹੀਂ ਹੁੰਦਾ, ਗੱਲ ਗ੍ਰਹਿਾਂ ਦੀ ਹੁੰਦੀ ਆ। ਜਿਸ ਗ੍ਰਹਿ ਦੀ ਆਪਣੀ ਪਾਵਰ ਹੁੰਦੀ ਹੈ, ਉਹ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਰਿਜ਼ਲਟ ਦਿੰਦਾ। ਸਮਝ ਗਏ ਤੁਸੀਂ? ਜਿੱਦਾਂ ਦੀ ਜਿਸ ਗ੍ਰਹਿ ਦੀ ਪਾਵਰ ਹੋਏਗੀ ਤੁਹਾਡੀ ਰਾਸ਼ੀ ਦੇ ਮੁਤਾਬਕ, ਉੱਥੇ ਉਹ ਬੈਠਾ ਗ੍ਰਹਿ ਉਦਾਂ ਦੀ ਹੀ ਐਨਰਜੀ ਤੁਹਾਨੂੰ ਦੇਵੇਗਾ। ਤੇ ਜਦੋਂ ਉਹ ਡਾਊਨ ਚੱਲੇਗਾ, ਡਾਊਨ ਮੀਨਸ ਇਸ ਤਰ੍ਹਾਂ ਦੀ ਰਾਸ਼ੀ ਚ ਆਏਗਾ ਜੋ ਤੁਹਾਡਾ ਮਿੱਤਰ ਨਹੀਂ ਹੈ, ਇਹ ਤੇ ਹੋਣਾ ਹੀ ਹੈ। ਇੱਕੋ ਜਿਹੀਆਂ ਸਥਿਤੀਆਂ ਇੱਕ ਜਗ੍ਹਾ ਤੇ ਸਟੇਬਲ ਹੋ ਕੇ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਆਪਣੀ ਜ਼ਿੰਦਗੀ ਬਤੀਤ ਨਹੀਂ ਕਰ ਸਕਦੇ। ਵਕਤ ਨੇ ਇਸੇ ਤਰ੍ਹਾਂ ਚੱਲਣਾ ਹੈ, ਕਦੀ ਬਿਲਕੁਲ ਅਪ ਚਲੇ ਜਾਣਾ ਹੈ ਤੇ ਕਦੀ ਉਸਨੇ ਫਿਰ ਡਾਊਨ ਵੀ ਹੋਣਾ ਹੈ। ਇਹਨੂੰ ਆਪਾਂ ਜ਼ਿੰਦਗੀ ਦਾ ਉਤਰਾਅ ਚੜ੍ਹਾਅ ਕਹਿ ਦਿੰਦੇ ਆ ਪੰਜਾਬੀ 'ਚ, ਪਰ ਅਸਲ 'ਚ ਜ਼ਿੰਦਗੀ ਦਾ ਉਤਰਾਅ ਚੜ੍ਹਾਅ ਘੱਟ, ਗ੍ਰਹਿਾਂ ਦਾ ਉਤਰਾਅ ਚੜ੍ਹਾਅ ਜ਼ਿਆਦਾ ਹੁੰਦਾ ਹੈ। ਮਤਲਬ ਜਿਹੜਾ ਗ੍ਰਹਿ ਜਿੱਥੇ ਬੈਠਦਾ ਹੈ, ਜਦੋਂ ਰਾਸ਼ੀ ਪਰਿਵਰਤਨ ਕਰਦਾ ਹੈ, ਤਾਂ ਉਸ ਮੁਤਾਬਕ ਸਾਡੇ ਆਲੇ ਦੁਆਲੇ ਦਾ ਔਰਾ ਐਨਰਜੀ ਚੇਂਜ ਹੁੰਦਾ ਹੈ। ਚਾਰ ਸਾਲ ਤੋਂ ਕੋਸ਼ਿਸ਼ ਕਰ ਰਹੇ ਹਾਂ, ਰਿਸ਼ਤਾ ਨਹੀਂ ਹੋ ਰਿਹਾ, ਤੇ ਫਿਰ ਇੱਕਦਮ ਘਰ ਬੈਠਿਆ ਹੋ ਗਿਆ, ਲੈ ਇਹ ਕੀ ਹੋਣਾ ਸੀ। ਫਿਰ ਅਸੀਂ ਕਹਿੰਦੇ ਹਾਂ ਜਦੋਂ ਵਕਤ ਆਉਣਾ ਸੀ, ਤੇ ਵਕਤ ਕਦੋਂ ਆਉਣਾ ਸੀ? ਜਦੋਂ ਗ੍ਰਹਿਾਂ ਨੇ ਬਦਲਣਾ ਸੀ। ਜੀ ਹਾਂ, ਬਹੁਤ ਸਮਝਦਾਰ ਤੁਸੀਂ। ਬ੍ਰਹਿਸਪਤ ਰਾਸ਼ੀ ਪਰਿਵਰਤਨ ਕਰ ਗਿਆ ਸਵੇਰੇ, ਉਸ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਗ੍ਰਹਿ ਬ੍ਰਹਿਸਪਤ ਮਹਾਰਾਜ ਅੱਜ ਸਵੇਰੇ ਤੜਕੇ, ਯਾਨੀ ਕਿ ਪੰਦਰਾਂ ਤਰੀਕ ਨੂੰ ਸਵੇਰੇ ਤੜਕੇ, ਵੈਸੇ ਚੌਦਾਂ ਦੀ ਰਾਤ ਨੂੰ ਹੀ ਇਸ ਦਾ ਹੋ ਗਿਆ ਸੀ ਰਾਸ਼ੀ ਪਰਿਵਰਤਨ। ਕਿਹਦੇ ਚ ਗਏ? ਮਿਥੁਨ ਰਾਸ਼ੀ ਵਿੱਚ, ਤਿੰਨ ਨੰਬਰ ਦੀ ਰਾਸ਼ੀ। ਤਿੰਨ ਨੰਬਰ ਦੀ ਰਾਸ਼ੀ ਕਿਸ ਦੀ ਹੈ? ਬ੍ਰਹਿਸਪਤ ਦੀ, ਹਨਾ।
ਸੌਰੀ ਬੁੱਧ ਦੀ, ਬੁੱਧ ਦੇ ਘਰ ਬ੍ਰਹਿਸਪਤ, ਪਹਿਲਾਂ ਸ਼ੁੱਕਰ ਦੇ ਘਰ ਬ੍ਰਹਿਸਪਤ ਸੀ। ਸ਼ੁੱਕਰ ਮਤਲਬ ਦੋ ਨੰਬਰ ਦੀ ਰਾਸ਼ੀ ਸ਼ੁੱਕਰ ਦੀ ਹੈ, ਬ੍ਰਿਖ ਰਾਸ਼ੀ, ਤੇ ਉਸਦੇ ਘਰ 'ਚ ਬ੍ਰਹਿਸਪਤ ਬਿਰਾਜਮਾਨ ਸੀ। ਬ੍ਰਹਿਸਪਤ ਮਿੱਤਰ ਨਹੀਂ ਹੈ ਸ਼ੁੱਕਰ ਦਾ, ਪਰ ਫਿਰ ਵੀ ਦੁਸ਼ਮਣ ਵੀ ਨਹੀਂ ਹੈ। ਹੁਣ ਧਰਤੀ ਤੇ ਹਵਾ ਦੀ ਕੀ ਦੁਸ਼ਮਣੀ? ਕੋਈ ਦੁਸ਼ਮਣੀ ਨਹੀਂ ਹੈ, ਹੈਨਾ? ਤਾਂ ਇਸੇ ਕਰਕੇ ਧਰਤੀ ਤੇ ਅਸਮਾਨ ਸ਼ੁੱਧ ਹਵਾ ਦਾ ਇੱਕ ਦੂਜੇ ਨਾਲ ਲੈਣਾ ਦੇਣਾ ਤੇ ਕਿਸੇ ਨਾ ਕਿਸੇ ਤਰ੍ਹਾਂ ਹੈ ਹੀ ਹੈ। ਤੇ ਇਸੇ ਤਰ੍ਹਾਂ ਨਾਲ ਬੁੱਧ ਦਾ ਤੇ ਬ੍ਰਹਿਸਪਤ ਨਾਲ ਕਾਫੀ ਲੈਣਾ ਦੇਣਾ। ਬੁੱਧ ਹਰਿਆਲੀ ਹੈ ਤੇ ਬ੍ਰਹਿਸਪਤ ਜੋ ਹੈ ਸ਼ੁੱਧ ਹਵਾ ਹਰਿਆਲੀ ਨਾਲ ਹੀ ਸ਼ੁੱਧ ਹੁੰਦੀ ਆ। ਇਸੇ ਕਰਕੇ ਤਾਂ ਆਪਾਂ ਕਹਿੰਦੇ ਆ ਕਿ ਪੇੜ ਲਗਾਉਣੇ ਚਾਹੀਦੇ ਆ। ਪੇੜ ਕਿਹਦੇ ਆ? ਬੁੱਧ ਦੇ। ਹੁਣ ਬੁੱਧ ਦੇ ਘਰ 'ਚ ਬ੍ਰਹਿਸਪਤ ਗਿਆ ਤੇ ਸਭ ਤੋਂ ਵਧੀਆ ਕੀ ਹੋਇਆ? ਧਨੂ ਰਾਸ਼ੀ ਨੂੰ ਦੇਖਿਆ ਸਾਹਮਣੇ ਤੋਂ, ਆਪਣੀ ਰਾਸ਼ੀ ਨੂੰ। ਕੋਈ ਵੀ ਗ੍ਰਹਿ, ਜਾਣਕਾਰੀ ਲਈ ਆਪਾਂ ਦੱਸ ਦਈਏ, ਕੋਈ ਵੀ ਗ੍ਰਹਿ ਜਦੋਂ ਆਪਣੀ ਰਾਸ਼ੀ ਨੂੰ ਦੇਖਦਾ, ਹੁਣ ਮੰਨ ਲਓ ਸੱਤ ਨੰਬਰ 'ਚ ਸੂਰਜ ਹੋਵੇ ਤਾਂ ਸਾਹਮਣੇ ਮੰਗਲ, ਜੇ ਸੱਤ ਨੰਬਰ 'ਚ ਮੰਗਲ ਹੋਵੇ ਤਾਂ ਸਾਹਮਣੇ ਮੇਸ਼ ਰਾਸ਼ੀ ਆਈ, ਉਹਨੂੰ ਦੇਖੂਗਾ। ਜੇ ਸੱਤ ਨੰਬਰ 'ਚ ਮੰਨ ਲਓ ਕਿ ਇੱਕ ਨੰਬਰ 'ਚ ਸ਼ੁੱਕਰ ਹੋਵੇ ਤਾਂ ਉਹ ਸਾਹਮਣੇ ਸੱਤ ਨੰਬਰ ਨੂੰ ਦੇਖੂਗਾ, ਯਾਨੀ ਸ਼ੁੱਕਰ ਆਪਣੀ ਰਾਸ਼ੀ ਨੂੰ ਦੇਖ ਰਿਹਾ। ਤੇ ਜੋ ਵੀ ਗ੍ਰਹਿ ਆਪਣੀ ਰਾਸ਼ੀ ਨੂੰ, ਆਪਣੇ ਘਰ ਨੂੰ ਦੇਖਦਾ ਜਾਂ ਆਪਣੇ ਲਗਨ ਦੇ ਮਾਲਕ ਨੂੰ ਦੇਖਦਾ ਹੈ ਕੋਈ ਵੀ ਗ੍ਰਹਿ, ਤਾਂ ਉਸ ਦੀ ਸ਼ੁਭਤਾ ਲਈ ਡਬਲ ਐਨਰਜੀ ਉਸ ਨੂੰ ਮਿਲਦੀ। ਇੱਕ ਚੰਗਾ ਪਲੱਸ ਪੁਆਇੰਟ ਸੀ ਕਿ ਧਨੂ ਜੋ ਹੈ ਨੌਂ ਨੰਬਰ ਦੀ ਰਾਸ਼ੀ ਬ੍ਰਹਿਸਪਤ ਦੀ ਰਾਸ਼ੀ ਹੈ ਤੇ ਬ੍ਰਹਿਸਪਤ ਆਪਣੇ ਘਰ ਨੂੰ ਦੇਖੇਗਾ, ਸ਼ੁਭ ਫਲ ਦੇਵੇਗਾ। ਕਿਹੜੀਆਂ ਰਾਸ਼ੀਆਂ ਲਈ, ਕਿਹਨਾਂ ਲਈ ਕੀ ਇਫੈਕਟ ਪਏਗਾ, ਕਿਹਦਾ ਮਿੱਤਰ ਹੈ, ਕਿਹਨਾਂ ਨੂੰ ਥੋੜਾ ਸਤਰਕ ਰਹਿਣਾ ਚਾਹੀਦਾ ਤੇ ਕਿਹਨਾਂ ਨੂੰ ਆਰਾਮ ਨਾਲ ਚੱਲਣਾ ਚਾਹੀਦਾ, ਕਿਹਨਾਂ ਦੇ ਇਸ ਸਾਲ ਰਿਸ਼ਤੇ ਹੋ ਜਾਣੇ ਆ। ਤੇਰਾਂ ਮਹੀਨੇ ਚੱਲਣਾ ਇਸ ਨੇ ਇਸ ਰਾਸ਼ੀ ਵਿੱਚ। ਹਾਂ, ਇੱਕ ਦੋ ਵਾਰ ਵਕਰੀ ਹੋਏਗਾ ਆਪਾਂ ਤੁਹਾਨੂੰ ਦੱਸਾਂਗੇ, ਇੱਕ ਦੋ ਵਾਰ ਮਾਰਗੀ ਹੋਏਗਾ ਦੱਸਾਂਗੇ, ਕਦੇ ਅੱਗੇ ਜਾਏਗਾ ਤੇ ਕਦੇ ਪਿੱਛੇ, ਤੇ ਉਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਜ਼ਰੂਰ ਦਵਾਂਗੇ। ਯਾਨੀ ਕਿ ਜੁਲਾਈ ਤੱਕ ਚੱਲੇਗਾ, ਨੈਕਸਟ ਈਅਰ ਵੀਹ ਸੌ ਛੱਬੀ ਤੱਕ, ਠੀਕ ਹੈ। ਉਸ ਬਾਰੇ ਆਪਾਂ ਚਰਚਾ ਕਰਦੇ ਹਾਂ ਬਾਰਾਂ ਰਾਸ਼ੀਆਂ ਲਈ। ਓਕੇ, ਕੋਈ ਵੀ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੋਵੇ ਤੁਸੀਂ ਕੁਐਸਚਨ ਜ਼ਰੂਰ ਕਰ ਸਕਦੇ ਹੋ। ਬਾਕੀ ਲਿਵਿੰਗ ਇੰਡੀਆ ਤੇ ਮੇਰਾ ਪ੍ਰੋਗਰਾਮ ਆਉਣਾ ਸ਼ੁਰੂ ਹੋ ਗਿਆ ਹੈ, ਸਵੇਰੇ ਸਾਢੇ ਅੱਠ ਵਜੇ ਡੇਲੀ ਆਇਆ ਕਰੂਗਾ ਤੇ ਉਹਦੇ 'ਚ ਤੁਸੀਂ ਸ਼ਨੀਵਾਰ ਵਾਲੇ ਦਿਨ ਸਾਢੇ ਅੱਠ ਵਜੇ ਲਾਈਵ ਹੋਵੇਗਾ, ਉਹ 'ਚ ਤੁਸੀਂ ਫੋਨ ਕਾਲ ਕਰ ਸਕਦੇ ਹੋ, ਨੰਬਰ ਸਕਰੀਨ ਤੇ ਆ ਜਾਂਦਾ ਹੈ। ਜੇ ਹੋ ਸਕਿਆ ਤੇ ਮੈਂ ਵੀ ਆਪਣੀ ਕਿਸੇ ਵੀਡੀਓ ਤੇ ਨੰਬਰ ਤੁਹਾਨੂੰ ਲਿਖ ਕੇ ਸ਼ੇਅਰ ਕਰ ਦੂੰਗੀ, ਜਾਂ ਤੁਸੀਂ ਚੈਨਲ ਤੋਂ ਵੈਸੇ ਨੰਬਰ ਤੁਹਾਨੂੰ ਮਿਲ ਹੀ ਜਾਣਾ। ਪਰ ਇੱਕ ਮੈਂ ਪਾਈ ਸੀ ਆਪਣੀ ਸਟੇਟਸ ਵੀ ਲਾਇਆ ਸੀ, ਉਹਦੇ ਨੀਚੇ ਸ਼ਾਇਦ ਪਤਾ ਨਹੀਂ ਉਹਨਾਂ ਦਾ ਨੰਬਰ ਹੈ ਕਿ ਨਹੀਂ, ਉਹਨਾਂ ਦੇ ਨੰਬਰ ਤੇ ਫੋਨ ਕਰਨਾ ਤੁਸੀਂ, ਹਨਾ, ਤਾਂ ਹੀ ਸਟੂਡੀਓ 'ਚ ਫੋਨ ਆਊਗਾ ਤੇ ਮੈਂ ਤੁਹਾਨੂੰ ਜੋ ਤੁਸੀਂ ਮਤਲਬ ਪੁੱਛਣਾ ਚਾਹੁੰਦੇ ਹੋ ਆਪਣੇ ਗ੍ਰਹਿਾਂ ਬਾਰੇ, ਤਾਂ ਉਹਦੇ ਲਈ ਮੈਂ ਤੁਹਾਨੂੰ ਲੌਜੀਕਲੀ ਜ਼ਰੂਰ ਜਵਾਬ ਦਊਂਗੀ, ਠੀਕ ਹੈ। ਤੇ ਚਲੋ ਸਭ ਤੋਂ ਪਹਿਲਾਂ ਜਾਣਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਜੋ ਹੈ ਇਹ ਤਕਰੀਬਨ ਬਾਰ੍ਹਵੇਂ ਖਾਨੇ ਦਾ ਮਾਲਕ ਵੀ ਹੈ ਤੇ ਨੌਵੇਂ ਖਾਨੇ ਦਾ ਮਾਲਕ ਵੀ ਹੈ, ਕਿਸਮਤ ਦਾ ਮਾਲਕ ਵੀ ਹੈ, ਬੈਠਾ ਹੈ ਤੀਸਰੇ ਸਥਾਨ ਵਿੱਚ, ਤੀਜੇ ਖਾਨੇ 'ਚ ਚਲੇ ਗਿਆ ਦੂਜੇ ਤੋਂ ਨਿਕਲ ਕੇ। ਇੱਕ ਤਾਂ ਤੀਜੇ ਖਾਨੇ ਬੁੱਧ ਦੇ ਘਰ 'ਚ ਗਿਆ ਤੇ ਬੁੱਧ ਜੋ ਹੈ ਆਪਾਂ ਨੂੰ ਪਤਾ ਹੀ ਹੈ ਸਾਡੀ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਵੀ ਹੈ ਅਤੇ ਐਨਰਜੀ ਬਹੁਤ ਅੱਛੀ ਦੇਣ ਵਾਲਾ, ਤੁਹਾਨੂੰ ਕੌਨਫੀਡੈਂਸ ਤੁਹਾਡਾ ਵਧਾਉਣ ਵਾਲਾ, ਤੀਜੇ ਖਾਨੇ 'ਚ ਜਾ ਕੇ ਹਿੰਮਤ ਦੇਣ ਵਾਲਾ, ਕਿਉਂਕਿ ਪਰਾਕਰਮ ਸਥਾਨ 'ਚ ਬੈਠੇਗਾ, ਹਿੰਮਤ ਨਾਲ ਕੀਤੇ ਕੰਮ ਕਿਸਮਤ ਦੇ ਸਥਾਨ ਨੂੰ ਦੇਖੇਗਾ, ਵਿਦੇਸ਼ ਯਾਤਰਾ ਕਰਾਏਗਾ, ਕਿਸਮਤ ਦਾ ਸਾਥ ਪੂਰਾ ਪੂਰਾ ਮਿਲੇਗਾ। ਲੱਗੇਗਾ ਨਾ ਜਿੱਦਾਂ ਕਈ ਵਾਰੀ ਆਪਾਂ ਨੂੰ ਇੰਟਿਊਸ਼ਨ ਹੋ ਜਾਂਦੀ ਆ, ਲੈ ਨੜਿੰਨਵੇਂ ਤੇ ਜਾ ਕੇ ਮੈਨੂੰ ਪਤਾ ਚੱਲ ਗਿਆ ਕਿ ਇਸ ਟਾਈਮ ਤੇ ਆਹ ਚੀਜ਼ ਹੋਣ ਵਾਲੀ ਹੈ, ਇਸ ਕਰਕੇ ਮੈਂ ਆਹ ਚੀਜ਼ ਕੀਤੀ। ਮਤਲਬ ਕਿ ਤੁਹਾਡੀ ਇੰਟਿਊਸ਼ਨ ਪਾਵਰ ਵਧਣ ਵਾਲੀ ਹੈ, ਕਿਸਮਤ ਦਾ ਪੂਰਾ ਸਾਲ ਨੇਮ ਫੇਮ ਵਧਣ ਵਾਲਾ ਤੁਹਾਡਾ। ਤਾਂ ਨੇਮ ਫੇਮ ਬ੍ਰਹਿਸਪਤ ਦੀ ਐਨਰਜੀ ਤੁਹਾਡੀ ਵਧਾ ਦੇਗੀ, ਕਿਉਂਕਿ ਸ਼ਨੀ ਦਾ ਪੂਰਾ ਪੂਰਾ ਸਾਥ ਵੀ ਤੁਹਾਨੂੰ ਇੱਥੇ ਬੈਠ ਕੇ ਮਿਲਣਾ ਹੈ, ਕਿਉਂਕਿ ਉਹ ਬਾਰ੍ਹਵੇਂ ਸਥਾਨ ਵਿੱਚ ਬਿਰਾਜਮਾਨ ਹੈ। ਤਾਂ ਮੇਸ਼ ਰਾਸ਼ੀ ਵਾਲਿਆਂ ਨੇ ਜੋ ਬ੍ਰਹਿਸਪਤ ਤੀਸਰੇ ਸਥਾਨ 'ਚ ਗਿਆ ਹੈ, ਥੋੜੇ ਤੁਹਾਡੇ ਕਲੋਜ਼ਲੀ ਰਿਸ਼ਤੇ ਖਰਾਬ ਕਰਾ ਸਕਦਾ ਹੈ, ਕਿਉਂਕਿ ਬੁੱਧ ਦੇ ਘਰ 'ਚ ਹੈ, ਤਾਂ ਦਿਮਾਗ ਨਾਲ ਰਿਸ਼ਤਿਆਂ ਨੂੰ ਚਲਾਉਣ ਦੇ ਲਈ ਮਾਨਸਿਕ ਤੌਰ ਤੇ ਪਰੇਸ਼ਾਨੀ ਅਗਰ ਆਵੇ ਤਾਂ ਮਨ ਦਿਮਾਗ ਨੂੰ ਬੈਲੈਂਸ ਕਰਕੇ ਚੱਲੋ। ਇਸ ਬ੍ਰਹਿਸਪਤ ਦੇ ਰਾਸ਼ੀ ਪਰਿਵਰਤਨ ਦਾ ਉਪਾਅ ਸਿਰਫ ਇਹੀ ਆ ਕਿ ਬੁੱਧ ਦੇ ਘਰ 'ਚ ਗਿਆ ਤਾਂ ਕਿਤੇ ਪਿੱਪਲ ਦਾ ਪੇੜ, ਕਿਤੇ ਨਿੰਮ ਦਾ ਪੇੜ, ਨਿੰਮ ਮੰਗਲ ਦੀ ਹੈ ਤੇ ਪਿੱਪਲ ਜੋ ਬ੍ਰਹਿਸਪਤ ਦਾ ਕਾਰਕ ਹੈ, ਤਾਂ ਲਗਾਉਂਦੇ ਹੀ ਰਹੋਗੇ ਤਾਂ ਸ਼ੁਭ ਫਲ ਮਿਲੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਲਗਨ ਚੋਂ ਨਿਕਲ ਗਿਆ, ਅਸ਼ਟਮੇਸ਼ੀ ਨਗਲ ਚੋਂ ਨਿਕਲ ਕੇ ਦੂਸਰੇ ਸਥਾਨ 'ਚ ਗਿਆ, ਤਾਂ ਵਧੀਆ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਤਾਂ ਦੂਸਰੇ ਬ੍ਰਹਿਸਪਤ ਕਿਉਂਕਿ ਅਸ਼ਟਮੇਸ਼ ਸੀ ਤਾਂ ਤੁਹਾਨੂੰ ਸਾਹ ਆਇਆ, ਤੁਹਾਡੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਪਿਤਾ ਦੀ ਸਿਹਤ ਥੋੜੀ ਖਰਾਬ ਰਹਿ ਸਕਦੀ ਹੈ, ਪਿਤਾ ਦੀ ਸਿਹਤ ਦਾ ਖਾਸ ਧਿਆਨ ਰੱਖੋ, ਨਜ਼ਲਾ ਜ਼ੁਕਾਮ, ਵੀਕਨੈਸ ਤੋਂ ਵਗੈਰਾ ਕੁਝ ਜ਼ਿਆਦਾ ਰਹੇਗੀ ਉਹਨਾਂ ਨੂੰ। ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ ਬ੍ਰਹਿਸਪਤ ਦੂਸਰੇ ਸਥਾਨ ਵਿੱਚ ਸ਼ੁਭ ਫਲ ਦਵੇ, ਕਿਉਂਕਿ ਇੱਥੇ ਬੈਠ ਕੇ ਅਸ਼ਟਮੇਸ਼ ਖਾਨੇ ਨੂੰ ਵੀ ਦੇਖੇਗਾ, ਤਾਂ ਥੋੜੀ ਕੈਸ਼ ਇਨ ਹੈਂਡ ਦੀ ਕਮੀ ਦੇ ਸਕਦਾ ਹੈ, ਕਿਉਂਕਿ ਤੁਹਾਡੇ ਲਈ ਅਸ਼ਟਮੇਸ਼ ਹੈ ਬ੍ਰਹਿਸਪਤ ਜੋ ਧਨ ਸਥਾਨ 'ਚ ਬੈਠ ਗਿਆ, ਪੈਸੇ ਦਾ ਨੁਕਸਾਨ ਹੋਣਾ, ਪੈਸਾ ਦਿੱਤਾ ਫਸ ਜਾਣਾ, ਭੈਣ ਭਾਈ ਨਾਲ ਲੜਾਈ ਝਗੜੇ ਕਿਸੇ ਪ੍ਰਾਪਰਟੀ ਨੂੰ ਲੈ ਕੇ ਹੋ ਜਾਣਾ, ਇਹ ਥੋੜੀਆਂ ਸੰਭਾਵਨਾਵਾਂ ਇਸ ਸਾਲ ਵੱਧ ਸਕਦੀਆਂ ਨੇ। ਤਾਂ ਕੇਸਰ ਦੀ ਡੱਬੀ ਇੱਕ ਆਪਣੀ ਕੱਪੜਿਆਂ 'ਚ ਰੱਖ ਲਓ ਤੇ ਉਸ ਤੋਂ ਜ਼ਿਆਦਾ ਜ਼ਰੂਰੀ ਲੰਗਰ 'ਚ ਕਦੇ-ਕਦੇ ਹਲਦੀ ਦਿੰਦੇ ਰਹਿਣਾ ਜਦੋਂ ਤੱਕ ਬ੍ਰਹਿਸਪਤ ਤੁਹਾਡੇ ਲਗਨ 'ਚ 'ਚ ਚੱਲੇਗਾ, ਸੌਰੀ ਦੂਸਰੇ ਸਥਾਨ 'ਚ ਚੱਲੇਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਗਨ 'ਚ ਆਇਆ ਬ੍ਰਹਿਸਪਤ, ਸੱਤਵੇਂ ਖਾਨੇ ਦਾ ਮਾਲਕ। ਪਹਿਲੀ ਗੱਲ ਤਾਂ ਇਹ ਕਿ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਸ਼ਾਦੀ ਹੋ ਰਹੀ ਹੈ। ਅਗਰ ਤੁਹਾਡੀ ਸ਼ਾਦੀ ਦੀ ਉਮਰ ਹੈ, ਕਾਫੀ ਦੇਰ ਤੋਂ ਰਿਸ਼ਤਾ ਨਹੀਂ ਸੀ ਹੋ ਰਿਹਾ, ਵਧੀਆ ਲੜ ਨਹੀਂ ਸੀ ਤੁਹਾਨੂੰ ਲੱਭ ਰਿਹਾ ਕੋਈ ਵੀ ਕਿਸੇ ਤਰ੍ਹਾਂ ਨਾਲ, ਹਨਾ, ਤਾਂ ਉਹ ਹੁਣ ਤੁਹਾਨੂੰ ਵਧੀਆ ਵਰ ਜਾਂ ਕੰਨਿਆ ਜੋ ਵੀ ਤੁਹਾਡੇ ਹੈਗੇ ਆ ਵਿਆਹ ਕਰਨ ਦੇ ਲਈ, ਕੁੜੀ ਜਾਂ ਮੁੰਡਾ ਜੋ ਚਾਹੀਦਾ ਤੁਹਾਨੂੰ, ਮਤਲਬ ਕਿ ਕਿਸੇ ਨੂੰ ਜਵਾਈ ਚਾਹੀਦਾ ਹੈ, ਕਿਸੇ ਨੂੰ ਨੂੰਹ ਚਾਹੀਦੀ ਹੈ, ਤਾਂ ਦੇਖੋ ਜਿਨ੍ਹਾਂ ਦਾ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਆ ਉਹਨਾਂ ਦੀ ਸ਼ਾਦੀ ਹੋਣ ਵਾਲੀ ਹੈ ਪੂਰੇ ਸਾਲ ਦੇ ਵਿੱਚ। ਵਧੀਆ। ਵੈਸੇ ਦੂਸਰੇ ਘਰ 'ਚ ਜਾ ਕੇ ਵੀ ਬ੍ਰਹਿਸਪਤ ਅੱਛਾ ਕਰੇਗਾ ਤਾਂ ਸ਼ਾਦੀ ਹੋ ਜਾਏਗੀ ਤੁਹਾਡੀ, ਉੱਚ ਦਾ ਹੋਣਾ ਉਸ ਤੋਂ ਬਾਅਦ ਉਹਨੇ। ਤਾਂ ਇੱਕ ਤਾਂ ਸ਼ਾਦੀ ਲਈ ਅੱਛਾ, ਸ਼ਾਦੀ ਹੋ ਜਾਏਗੀ। ਦੂਸਰਾ ਸੱਤਵੇਂ ਖਾਨੇ ਨੂੰ ਦੇਖੇਗਾ, ਕੋਈ ਨਵਾਂ ਬਿਜ਼ਨਸ ਕਰਨਾ ਹੈ ਉਹਦੇ ਲਈ ਵੀ ਇਹ ਸਿਤਾਰੇ ਤੁਹਾਡਾ ਪੂਰਾ ਸਾਥ ਦੇਣਗੇ। ਤੀਜੀ ਗੱਲ ਸਭ ਤੋਂ ਵਧੀਆ, ਬ੍ਰਹਿਸਪਤ ਲਗਨ 'ਚ ਤੁਹਾਡੀ ਸੋਚ ਨੂੰ ਸਾਤਵਿਕ ਕਰੇਗਾ, ਧਾਰਮਿਕ ਕੰਮਾਂ 'ਚ ਰੁਚੀ ਵਧੇਗੀ, ਧਾਰਮਿਕ ਤੌਰ ਤੇ ਧਾਰਮਿਕ ਫੰਕਸ਼ਨ ਵੀ ਹੋਣਗੇ, ਤੁਹਾਡਾ ਮਨ ਕਿਤੇ ਧਾਰਮਿਕ ਯਾਤਰਾ ਕਰਨ ਨੂੰ ਬਣ ਰਿਹਾ ਉਹ ਵੀ ਹੋਏਗੀ। ਯਾਨੀ ਕਹਿ ਸਕਦੇ ਆ ਇੱਥੇ ਬੈਠਾ ਬ੍ਰਹਿਸਪਤ ਕਾਫੀ ਅੱਛੇ ਸ਼ੁਭ ਫਲ ਤੁਹਾਨੂੰ ਦੇਗਾ।
ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬ੍ਰਹਿਸਪਤ ਕਿਸਮਤ ਦਾ ਮਾਲਕ ਤੇ ਬ੍ਰਹਿਸਪਤ ਛੇਵੇਂ ਖਾਨੇ ਦਾ ਮਾਲਕ ਗਿਆ ਕਿੱਥੇ? ਆਪਣੀ ਰਾਸ਼ੀ ਤੋਂ, ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਸਥਾਨ 'ਚ। ਕਰਕ ਰਾਸ਼ੀ ਵਾਲਿਆਂ ਦੇ ਜੋ ਬ੍ਰਹਿਸਪਤ ਬਾਰ੍ਹਵੇਂ ਸਥਾਨ ਵਿੱਚ ਕਿਸਮਤ ਦਾ ਮਾਲਕ ਗਿਆ, ਤਾਂ ਇਹ ਤੁਹਾਡੇ ਲਈ ਵਿਦੇਸ਼ ਯਾਤਰਾ ਲਈ ਬਹੁਤ ਚੰਗਾ ਹੋ ਗਿਆ। ਆਪਣਾ ਕੰਮਕਾਰ ਸ਼ੁਰੂ ਕਰਨ ਵਾਲੇ ਲਈ ਉਸ ਤੋਂ ਵੀ ਵਧੀਆ ਹੋ ਗਿਆ। ਤੇ ਨਾਲ ਹੀ ਬ੍ਰਹਿਸਪਤ ਇੱਥੇ ਤੁਹਾਨੂੰ ਐਨਰਜੀ ਤੇ ਬਜ਼ੁਰਗਾਂ ਦੀ ਸਿਹਤ ਦਾ ਖਾਸ ਧਿਆਨ ਦੇਣ ਵੱਲ ਤਾਂ ਥੋੜਾ ਪ੍ਰੇਰਿਤ ਕਰਦੀ ਆ, ਪਰ ਨਾਲ ਹੀ ਭਗਤੀ ਤੇ ਮੈਡੀਟੇਸ਼ਨ ਤੇ ਨਾਲ ਆਪਾਂ ਕਹੀਏ ਧਾਰਮਿਕ ਯਾਤਰਾਵਾਂ ਕਰਕ ਲਗਨ ਵਾਲਿਆਂ ਦੀਆਂ ਵੀ ਹੋਣ ਵਾਲੀਆਂ ਨੇ, ਕਿਉਂਕਿ ਨੌਵੇਂ ਬੈਠਾ। ਬਸ ਥੋੜਾ ਜਿਹਾ ਦੋ ਤਿੰਨ ਚੀਜ਼ਾਂ ਦਾ ਧਿਆਨ ਦੇਣਾ। ਇੱਕ ਤੇ ਆਪਣੀਆਂ ਅੱਖਾਂ ਦਾ ਧਿਆਨ ਦੇਣਾ ਇਸ ਸਾਲ, ਇੱਕ ਲੀਵਰ, ਕਿਡਨੀ, ਹਾਜ਼ਮੇ ਦਾ ਧਿਆਨ ਦੇਣਾ। ਬਾਹਰੀ ਖਾਣੇ ਜਾਂ ਕਿਸੇ ਵੀ ਤਰ੍ਹਾਂ ਨਾਲ ਤੁਹਾਨੂੰ ਲੱਗਦੀ ਹੈ ਕਿਸੇ ਚੀਜ਼ ਤੋਂ ਪ੍ਰੋਬਲਮ ਆ ਰਹੀ ਹੈ, ਤਾਂ ਉਸ ਤੋਂ ਥੋੜਾ ਪਰਹੇਜ਼ ਰੱਖ ਕੇ ਚੱਲੋਗੇ ਤਾਂ ਕਾਫੀ ਜ਼ਿਆਦਾ ਸਿਹਤ ਤੁਹਾਡੀ ਅੱਛੀ ਹੁੰਦੀ ਜਾਏਗੀ। ਦੂਜੀ ਗੱਲ, ਮੇਨ ਉਪਾਅ ਇੱਥੇ ਕਰਕ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਕਿ ਇੱਕ ਪੀਲਾ ਕੱਪੜੇ ਦਾ ਰੁਮਾਲ ਲੈਣਾ ਹੈ, ਕਿੰਨਾ ਵੀ ਲੈ ਸਕਦੇ ਹੋ, ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ। ਇਹ ਨਹੀਂ ਕਿ ਇਸ ਦਿਨ ਰੱਖਣਾ, ਇਸ ਦਿਨ ਰੱਖਣਾ, ਕਿਸੇ ਵੀ ਦਿਨ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਬ੍ਰਹਿਸਪਤ ਨੇ ਅੱਜ ਰਾਸ਼ੀ ਪਰਿਵਰਤਨ ਕਰ ਲੈਣਾ, ਅੱਜ ਕੱਲ ਪਰਸੋਂ ਕਿਸੇ ਵੀ ਦਿਨ ਤੁਸੀਂ ਇਸ ਨੂੰ ਆਪਣੇ ਕੋਲ ਰੱਖ ਸਕਦੇ ਹੋ, ਠੀਕ ਹੈ। ਤੇ ਦੂਜਾ, ਬਜ਼ੁਰਗਾਂ ਦਾ ਨਿਰਾਦਰ ਬਿਲਕੁਲ ਨਹੀਂ ਕਰਨਾ। ਮਾਤਾ ਪਿਤਾ ਦੇ, ਦਾਦਾ ਦਾਦੀ ਦੇ, ਨਾਨਾ ਨਾਨੀ ਦੇ ਪੈਰੀ ਹੱਥ ਲਾਉਂਦੇ ਰਹੋ, ਆਪਣੇ ਈਸ਼ਟ ਨੂੰ ਮੱਥਾ ਟੇਕੋ, ਸਭ ਕੁਝ ਸ਼ੁਭ ਰਹੇਗਾ, ਠੀਕ ਹੈ। ਲਿਓ ਜਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਇਨਕਮ ਸਥਾਨ ਚ ਆ ਗਿਆ ਅੱਠਵੇਂ ਖਾਨੇ ਦਾ ਮਾਲਕ ਤੇ ਨਾਲ ਪੰਜਵੇਂ ਖਾਨੇ ਦਾ ਮਾਲਕ। ਪਰ ਪੰਜਵਾਂ ਖਾਨਾ ਤੁਹਾਡੀ ਸੋਚ ਹੈ, ਉਸ ਨੂੰ ਦੇਖੇਗਾ, ਸੋਚ ਤੇ ਅਪ ਕਰੇਗਾ। ਔਲਾਦ ਪ੍ਰਾਪਤੀ ਲਈ ਯਤਨ ਕਰਨਾ ਚਾਹੁੰਦੇ ਸੀ, ਇਹ ਸਮਾਂ ਬਿਲਕੁਲ ਬੈਸਟ ਹੈ। ਔਲਾਦ ਦੀ ਸੈਟਿੰਗ ਲਈ ਸਮਾਂ ਬਿਲਕੁਲ ਅੱਛਾ ਹੈ। ਮਨ ਥੋੜਾ ਸੰਤੁਸ਼ਟੀ ਵਾਲੇ ਪਾਸੇ ਜਾਣਾ ਸ਼ੁਰੂ ਹੋ ਜਾਏਗਾ ਕਿ ਕੰਮਕਾਰ ਹੋ ਜਾਣੇ ਆ, ਰਸਤੇ ਮਿਲ ਜਾਣੇ ਆ, ਕੁਦਰਤੀ ਤੌਰ ਤੇ ਹਰ ਤਰ੍ਹਾਂ ਨਾਲ ਮਦਦ ਆਲੇ ਦੁਆਲੇ ਤੁਹਾਨੂੰ ਮਿਲ ਜਾਣੀ ਹੈ। ਮਤਲਬ ਕਿ ਜਦੋਂ ਸਾਡੀ ਸੋਚ ਅੱਛੀ, ਸਾਡੇ ਹੋਸ਼ ਅੱਛੇ, ਸਾਡੇ ਰਸਤੇ ਅੱਛੇ, ਸਾਡੀ ਨੀਅਤ ਅੱਛੀ, ਤੇ ਫਿਰ ਹਰ ਚੀਜ਼ ਅੱਛੀ। ਮਤਲਬ ਕੁਦਰਤ ਨੇ ਔਰਾ ਇੰਨਾ ਵਧੀਆ ਬਣਾ ਦੇਣਾ ਕਿ ਸਭ ਕੁਝ ਅੱਛਾ। ਪਰ ਅਸ਼ਟਮੇਸ਼ ਹੈ, ਇਨਕਮ ਸਥਾਨ 'ਚ ਹੈ ਤੇ ਥੋੜਾ ਉਧਾਰ ਦੇਣ ਤੋਂ ਬਚਣਾ ਹੈ। ਉਧਾਰ ਲੈਣ ਤੇ ਦੇਣ ਦੋਨਾਂ। ਸੋਚ ਤੇ ਹੋਸ਼, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਸੋਚ ਤੇ ਹੋਸ਼ ਦੇ ਨਾਲ ਜਿਹੜਾ ਆਪਾਂ ਕੰਮ ਕਰਾਂਗੇ, ਐਨਰਜੀ ਤੇ ਨੀਅਤ ਨੇ ਬੜਾ ਅੱਛਾ ਕਰ ਹੀ ਦੇਣਾ। ਹਾਂ, ਬੱਚਿਆਂ ਦੀ ਸ਼ਾਦੀ ਦੀ ਫਿਕਰ ਸੀ ਤੁਹਾਨੂੰ ਤੇ ਉਹ ਵੀ ਹੋ ਜਾਏਗੀ, ਹੋਣੀ ਸ਼ੁਰੂ, ਮਤਲਬ ਉਹਦੇ ਲਈ ਰਿਸ਼ਤਾ ਆਉਣਾ ਸ਼ੁਰੂ ਹੋ ਜਾਏਗਾ, ਹਨਾ। ਤੇ ਮੇਨ ਗੱਲ ਇਹ ਆ ਕਿ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਅਸ਼ਟਮੇਸ਼ ਹੋਣ ਕਰਕੇ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਇਨਕਮ ਨਾ ਕਿਤੇ ਫਸ ਜਾਵੇ, ਤਾਂ ਪੈਸੇ ਉਧਾਰ ਦੇਣ ਤੋਂ ਵੀ ਬਚਣਾ ਹੈ ਤੇ ਜ਼ਿਆਦਾ ਉਧਾਰ ਲੈਣ ਤੋਂ ਵੀ ਬਚਣਾ ਹੈ, ਕਿਉਂਕਿ ਪਹਿਲਾਂ ਤੋਂ ਹੀ ਸ਼ਨੀ ਤੁਹਾਡੇ ਅੱਠਵੇਂ ਸਥਾਨ ਵਿੱਚ ਚੱਲ ਰਿਹਾ, ਤਾਂ ਇਸ ਕਰਕੇ ਬਹੁਤ ਸੰਭਲ ਕੇ ਚੱਲਣਾ। ਖਾਸ ਤੌਰ ਤੇ ਤੁਹਾਡੇ ਲਈ ਪੈਸੇ ਦਾ ਲੈਣ ਦੇਣ ਤੇ ਬਿਜ਼ਨਸ ਵਿੱਚ ਜ਼ਿਆਦਾ ਇਨਵੈਸਟਮੈਂਟ ਇਸ ਸਮੇਂ ਤੇ ਨਹੀਂ ਕਰਨੀ ਚਾਹੀਦੀ, ਠੀਕ ਹੈ।
ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਆਪਾਂ ਦੇਖੀਏ ਤਾਂ ਬ੍ਰਹਿਸਪਤ ਜੋ ਹੈ ਚਲਾ ਗਿਆ ਦਸਵੇਂ ਸਥਾਨ ਵਿੱਚ। ਸਿਹਤ ਲਈ ਇੱਥੇ ਬੈਠਾ ਬ੍ਰਹਿਸਪਤ ਸ਼ੁਭ ਫਲ ਨਹੀਂ ਦਿੰਦਾ, ਤਾਂ ਪਰਿਵਾਰ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਪਰੇਸ਼ਾਨੀ, ਬਿਮਾਰੀ ਹਨਾ ਤਾਂ ਕੋਈ ਹੋਵੇ ਤਾਂ ਉਹਨੂੰ ਹਲਕੇ 'ਚ ਨਹੀਂ ਲੈਣਾ, ਟੈਸਟ ਵਗੈਰਾ ਕਰਾਉਂਦੇ ਰਹਿਣਾ ਹੈ। ਦੂਸਰਾ, ਥੋੜੇ ਕਲੋਜ਼ਲੀ ਰਿਸ਼ਤੇ ਜਿੱਦਾਂ ਆਪਾਂ ਕਹਿ ਦਿੰਦੇ ਆ ਖਰਾਬ ਹੋ ਸਕਦੇ ਆ, ਪਰ ਘਰ ਪਰਿਵਾਰ ਵਿੱਚ ਖੁਸ਼ੀਆਂ ਦੇ ਮਾਹੌਲ ਇਸ ਕਰਕੇ ਬਣੇ ਰਹਿਣਗੇ ਕਿਉਂਕਿ ਚੌਥੇ ਖਾਨੇ ਨੂੰ ਦੇਖੇਗਾ ਤੇ ਚੌਥਾ ਖਾਨਾ ਉਸ ਚੀਜ਼ ਦੀ ਵਰਿੱਧੀ ਕਰਦਾ ਸੁੱਖਾਂ ਦੀ। ਮਾਂ ਦੀ ਸਿਹਤ ਬਿਲਕੁਲ ਠੀਕ ਹੁੰਦੀ ਜਾਏਗੀ। ਘਰ ਪਰਿਵਾਰ ਵਿੱਚ ਅਗਰ ਕਿਸੇ ਦੇ ਹਸਪੀਟਲ ਦੇ ਚੱਕਰ ਲੱਗ ਰਹੇ ਹੋਣ ਤਾਂ ਚੱਲਦੇ ਪਾਣੀ ਵਿੱਚ ਇਸ ਟਾਈਮ ਤੇ ਤੁਸੀਂ ਚਨੇ ਦੀ ਦਾਲ ਜਾਂ ਗੁੜ ਵਗੈਰਾ ਜਲ ਪ੍ਰਵਾਹ ਕਰਦੇ ਰਹੋ, ਰਿਲੈਕਸ ਮਿਲਦੀ ਰਹੂਗੀ। ਪਰ ਨਾਲ ਹੀ ਕਿਉਂਕਿ ਬ੍ਰਹਿਸਪਤ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ, ਤੁਹਾਡੇ ਚੌਥੇ ਖਾਨੇ ਦਾ ਮਾਲਕ ਹੈ, ਤਾਂ ਇਸ ਕਰਕੇ ਬਜ਼ੁਰਗਾਂ ਦੀ ਸਿਹਤ ਵੱਲ ਬਿਲਕੁਲ ਧਿਆਨ ਦੇਣਾ ਇਹ ਜ਼ਰੂਰੀ ਆ। ਆਪਣੇ ਸੁੱਖਾਂ ਵੱਲ ਵੀ ਧਿਆਨ ਦੇਣਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਆਪਣੀ ਸਿਹਤ ਸੰਭਾਲਣੀ ਤਾਂ ਜ਼ਰੂਰੀ ਹੈ ਹੀ ਹੈ, ਨਾਲ ਹੀ ਸੈਰ ਕਰਨੀ, ਕਿਉਂਕਿ ਬੁੱਧ ਦੇ ਘਰ 'ਚ ਬ੍ਰਹਿਸਪਤ ਦਾ ਸਾਹ ਦੀ ਪ੍ਰੋਬਲਮ ਦੇ ਸਕਦਾ, ਤਾਂ ਸੈਰ ਜ਼ਰੂਰ ਕਰੋ। ਹਾਂ, ਘਰ 'ਚ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, ਵਿਆਹ ਸ਼ਾਦੀ ਦੀ ਉਮਰ ਹੈ ਤਾਂ, ਕਿਉਂਕਿ ਬ੍ਰਹਿਸਪਤ ਨਾ ਸ਼ੁਭ ਕੰਮਾਂ ਲਈ, ਕਾਰਜ ਲਈ ਵਧੀਆ ਮੰਨਿਆ ਜਾਂਦਾ ਬ੍ਰਹਿਸਪਤ ਤੇ ਸ਼ੁੱਕਰ, ਤੇ ਇਸ ਕਰਕੇ ਇੱਥੇ ਬੈਠਾ ਬ੍ਰਹਿਸਪਤ ਨੇ ਇਹ ਕੰਮ ਤੇ ਜ਼ਰੂਰੀ ਕਰਵਾ ਹੀ ਦੇਣੇ ਆ। ਜਦੋਂ ਜਦੋਂ ਇਸਨੇ ਆਪਣੀ ਸੱਤਵੀਂ ਦ੍ਰਿਸ਼ਟੀ ਨਾਲ ਤੇ ਪੰਜਵੀਂ ਦ੍ਰਿਸ਼ਟੀ ਨਾਲ ਜਿਸ ਘਰ ਨੂੰ ਦੇਖੇਗਾ ਉਸ ਵਿੱਚ ਵਰਿੱਧੀ ਕਰਾਏਗਾ ਹੀ ਕਰਾਏਗਾ। ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਥੋੜੇ ਦਿਨਾਂ ਤੋਂ ਬਾਅਦ ਕੇਤੂ ਵੀ ਚੇਂਜ ਹੋ ਰਿਹਾ, ਉਸ ਬਾਰੇ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਕੇਤੂ ਬਾਰ੍ਹਵੇਂ ਸਥਾਨ 'ਚ ਚਲੇ ਜਾਏਗਾ ਤੇ ਬ੍ਰਹਿਸਪਤ ਜਿੱਥੇ ਬੈਠਦਾ ਨਾ ਤੇ ਕੇਤੂ ਜਿੱਥੇ ਬੈਠਦਾ, ਇਹ ਦੋਨੋਂ ਚੀਜ਼ਾਂ ਦਾ ਇੱਕ ਦੂਜੇ ਨਾਲ ਬੜਾ ਕਹਿ ਸਕਦੇ ਆਪਾਂ ਕਿ ਸੰਬੰਧ ਹੁੰਦਾ ਹੈ, ਹਨਾ। ਗੁਰੂ ਬ੍ਰਹਿਸਪਤ ਨੂੰ ਗੁਰੂ ਕਿਹਾ ਗਿਆ ਤੇ ਕੇਤੂ ਨੂੰ ਚੇਲਾ ਕਿਹਾ ਗਿਆ। ਹੁਣ ਤੁਹਾਨੂੰ ਪਤਾ ਹੀ ਹੈ, ਜੇ ਗੁਰੂ ਜਿੱਥੇ ਬੈਠਾ ਹੈ ਤੇ ਚੇਲੇ ਨੇ ਤਾਂ ਉੱਥੇ ਪਹੁੰਚ ਹੀ ਜਾਣਾ, ਮਤਲਬ ਉਹਦੀ ਐਨਰਜੀ ਉੱਥੇ ਰਹਿਣੀ ਹੈ, ਤੇ ਜਿੱਥੇ ਚੇਲਾ ਗਿਆ ਹੈ ਤੇ ਗੁਰੂ ਦੀ ਐਨਰਜੀ ਤਾਂ ਉਹਦੇ ਨਾਲ ਹੁੰਦੀ ਹੈ, ਆਸ਼ੀਰਵਾਦ ਹੁੰਦਾ ਹੀ ਹੈ ਨਾ। ਤਾਂ ਇਸ ਕਰਕੇ ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਰਹੇਗੀ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਤੁਲਾ ਰਾਸ਼ੀ ਤੇ ਤੁਲਾ ਲਗਨ ਵਾਲਿਆਂ ਲਈ ਤਕਰੀਬਨ ਬ੍ਰਹਿਸਪਤ ਗਿਆ ਨੌਵੇਂ ਸਥਾਨ ਵਿੱਚ। ਮਿੱਤਰ ਤਾਂ ਨਹੀਂ ਹੈ, ਬ੍ਰਹਿਸਪਤ ਨੌਵੇਂ ਸਥਾਨ ਵਿੱਚ ਚ ਗਿਆ ਹੈ, ਪਰ ਨਾਲ ਹੀ ਜੋ ਬ੍ਰਹਿਸਪਤ ਹੈ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ, ਹੈਨਾ, ਤੁਹਾਡੀ ਰਾਸ਼ੀ ਤੋਂ ਛੇਵੇਂ ਖਾਨੇ ਦਾ ਮਾਲਕ, ਤਾਂ ਛੇਵੇਂ ਖਾਨੇ ਦਾ ਮਾਲਕ ਗਿਆ ਤੁਹਾਡੇ ਕਿਸਮਤ ਸਥਾਨ ਵਿੱਚ। ਤਾਂ ਇੱਥੇ ਹੁਣ ਥੋੜਾ ਜਿਹਾ ਤੁਹਾਨੂੰ ਸੋਚ ਕੇ ਚੱਲਣਾ ਪੈਣਾ ਹੈ ਕਿਉਂਕਿ ਤੁਹਾਡੇ ਹਿੰਮਤ ਦਾ ਮਾਲਕ ਵੀ ਹੈ ਤੇ ਕਿਸਮਤ ਸਥਾਨ ਵਿੱਚ ਬੈਠ ਗਿਆ। ਚੱਲਦੇ ਚੱਲਦੇ ਕੰਮਾਂ ਵਿੱਚ ਥੋੜੀ ਬਹੁਤੀ ਰੁਕਾਵਟ ਹੁੰਦੀ ਹੀ ਜਾਏਗੀ। ਇਹ ਰੁਕਾਵਟ ਨੂੰ ਦੂਰ ਕਰਨ ਦੇ ਲਈ ਤੁਸੀਂ ਇੱਕ ਤਾਂ ਜ਼ਿਆਦਾ ਪਰੇਸ਼ਾਨ ਨਹੀਂ ਹੋਣਾ ਤੇ ਦੂਜਾ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਉਪਾਅ ਕਰਨੇ ਆ, ਕਿਉਂਕਿ ਬ੍ਰਹਿਸਪਤ ਛੇਵੇਂ ਖਾਨੇ ਦਾ ਮਾਲਕ ਹੈ। ਜ਼ਿਆਦਾ ਕਰਜ਼ਾ ਨਹੀਂ ਲੈਣਾ, ਧੋਖੇ ਤੋਂ ਬਚਣਾ ਹੈ, ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਹੈ। ਤੀਜੀ ਗੱਲ, ਕਿਉਂਕਿ ਸ਼ੁੱਕਰ ਜਿੱਥੇ ਜਿੱਥੇ ਸ਼ੁਭ ਫਲ ਦਿੰਦਾ ਜਾਏਗਾ ਉੱਥੇ ਉੱਥੇ ਬ੍ਰਹਿਸਪਤ ਦੀ ਐਨਰਜੀ ਵੀ ਸ਼ੁਭ ਹੁੰਦੀ ਜਾਏਗੀ, ਤਾਂ ਗਾਂ ਨੂੰ ਆਲੂ ਖਿਲਾਉਂਦੇ ਰਹੋ। ਤਾਂ ਇੱਥੇ ਬੈਠਾ ਬ੍ਰਹਿਸਪਤ ਜੋ ਰਾਸ਼ੀ ਪਰਿਵਰਤਨ ਕਰ ਰਿਹਾ ਨੌਵੇਂ ਸਥਾਨ ਵਿੱਚ, ਕੋਈ ਵੀ ਅਸ਼ੁਭ ਫਲ ਨਹੀਂ ਦੇਗਾ। ਪਰ ਧਿਆਨ ਰੱਖਣ ਵਾਲੀ ਗੱਲ ਇੱਕ ਹੋਰ ਵੀ ਆ, ਕਿਸੇ ਤਰ੍ਹਾਂ ਨਾਲ ਜ਼ਰ ਜੋਰੂ ਜ਼ਮੀਨ ਦਾ ਝਗੜਾ ਚੱਲੇ ਜਾਂ ਮੈਰਿਜ ਲਾਈਫ ਵਿੱਚ ਕੋਈ ਪ੍ਰੋਬਲਮ ਆਵੇ, ਜੀਵਨ ਸਾਥੀ ਨਾਲ ਪਰੇਸ਼ਾਨੀ ਹੋਵੇ, ਤਾਂ ਇੱਥੇ ਤੁਸੀਂ ਬ੍ਰਹਿਸਪਤ ਦੇ ਫਲ ਨੂੰ ਸ਼ੁਭ ਕਰਨ ਲਈ ਉਪਾਅ ਕਰਨਾ, ਜਿੱਦਾਂ ਚਨੇ ਦੀ ਦਾਲ ਵਗੈਰਾ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ। ਤਾਂ ਸਿਚੁਏਸ਼ਨ ਹਾਲਾਤ ਮੁਤਾਬਕ ਹੀ ਗ੍ਰਹਿਾਂ ਦੀ ਐਨਰਜੀ ਦਾ ਪ੍ਰਭਾਵ ਸ਼ੁਭ ਕਰਨ ਲਈ ਉਪਾਅ ਕਰਨੇ ਆ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਚੰਦਰ ਲਗਨ 'ਚ ਹੈ, ਚੰਦਰ ਲਗਨ 'ਚ ਅੱਜ ਕੱਲ੍ਹ ਚੱਲ ਰਿਹਾ। ਪਰ ਜੇ ਬ੍ਰਹਿਸਪਤ ਦੀ ਗੱਲ ਕਰੀਏ ਆਪਾਂ ਤਾਂ ਬ੍ਰਹਿਸਪਤ ਰਾਸ਼ੀ ਤੋਂ ਕਿੱਥੇ ਗਿਆ? ਅੱਠਵੇਂ ਸਥਾਨ 'ਚ। ਅੱਠਵਾਂ ਸਥਾਨ ਵੈਸੇ ਦੇਖਿਆ ਜਾਵੇ ਤਾਂ ਖੂਬ ਮੰਨਿਆ ਜਾਂਦਾ, ਪਰ ਧਨ ਸਥਾਨ ਨੂੰ ਦੇਖੇਗਾ ਅੱਠਵੇਂ ਬੈਠ ਕੇ। ਇਨਕਮ ਤੇ ਖਰਚੇ ਇੱਕ ਤਾਂ ਬਰਾਬਰ ਹੋਣ ਲੱਗ ਜਾਣੇ ਆ, ਕਿਉਂਕਿ ਅੱਠਵੀਂ ਦ੍ਰਿਸ਼ਟੀ ਗੁਰੂ ਦੀ ਗਈ ਨਾ ਧਨ ਸਥਾਨ ਦੇ ਵਿੱਚ, ਜਿਹੜਾ ਗ੍ਰਹਿ ਉੱਥੇ ਬੈਠਾ ਹੋਊਗਾ ਉਸ ਤੇ ਦ੍ਰਿਸ਼ਟੀ ਪਾਏਗਾ, ਹਨਾ। ਤਾਂ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਸੋਚ ਦਾ ਮਾਲਕ ਵੀ ਹੈ, ਤਾਂ ਆਪਣੀ ਸੋਚ ਨੂੰ ਤੁਸੀਂ ਸਹੀ ਰੱਖਣਾ ਹੈ। ਔਲਾਦ ਦੀਆਂ ਚਿੰਤਾਵਾਂ ਥੋੜੀਆਂ ਵਧਣਗੀਆਂ, ਪੜ੍ਹਾਈ ਨੂੰ ਲੈ ਕੇ ਘੋਖੀ ਦਿਮਾਗ ਤੇ ਕੁਝ ਵੀ ਕਰ ਸਕਦੇ ਹੋ ਤੁਸੀਂ ਇਹ ਤੇਰਾਂ ਮਹੀਨੇ ਦੇ ਵਿੱਚ। ਨਾਲ ਹੀ ਨੇਮ ਫੇਮ ਤੁਹਾਡਾ ਵਧਣ ਵਾਲਾ ਹੈ। ਸੋਨੇ ਦੀ ਚੇਨ ਜ਼ਰੂਰ ਪਾ ਕੇ ਰੱਖਿਓ, ਕਿਉਂਕਿ ਬ੍ਰਹਿਸਪਤ ਨੂੰ ਕਾਇਮ ਕਰਨਾ ਪਏਗਾ। ਰਾਤ ਨੂੰ ਪਾਣੀ ਸਰਾਣੇ ਰੱਖ ਕੇ ਪਿੱਪਲ ਨੂੰ ਪਾਉਣ ਤੇ ਅੱਠਵੇਂ ਬੈਠਾ ਬ੍ਰਹਿਸਪਤ ਹਮੇਸ਼ਾ ਸ਼ੁਭ ਫਲ ਦਿੰਦਾ ਹੈ। ਤਾਂ ਮੇਨ ਗੱਲ ਇਹ ਹੈ ਕਿ ਬ੍ਰਹਿਸਪਤ ਇੱਥੇ ਬੈਠ ਕੇ ਨੁਕਸਾਨ ਨਹੀਂ ਕਰੇਗਾ, ਕਿਉਂਕਿ ਆਪਣੀ ਰਾਸ਼ੀ ਨੂੰ ਦੇਖੇਗਾ, ਧਨ ਦੇਗਾ। ਹੁਣ ਤੁਸੀਂ ਆਪ ਦੇਖੋ, ਇੱਥੇ ਬੈਠ ਕੇ ਬ੍ਰਹਿਸਪਤ ਸੱਤਵੀਂ ਦ੍ਰਿਸ਼ਟੀ ਨਾਲ ਦੇਖ ਰਿਹਾ ਧਨ ਨੂੰ ਤੇ ਨੌਵੀਂ ਦ੍ਰਿਸ਼ਟੀ ਨਾਲ ਦੇਖੇਗਾ ਸੁੱਖ ਸਥਾਨ ਨੂੰ, ਯਾਨੀ ਚੌਥੇ ਖਾਨੇ ਨੂੰ, ਤਾਂ ਸੁੱਖਾਂ 'ਚ ਵੀ ਇੱਥੇ ਵਾਧਾ ਕਰੇਗਾ। ਇੱਕ ਹੋਰ ਕਹਿੰਦੇ ਆ ਬ੍ਰਹਿਸਪਤ ਦੇ ਬਾਰੇ ਕਿ ਬ੍ਰਹਿਸਪਤ ਜਿੱਥੇ ਬੈਠਦਾ ਹੈ ਨਾ, ਉੱਥੇ ਭਾਵੇਂ ਉਹ ਦੀਵੇ ਥੱਲੇ ਹਨੇਰੇ ਵਾਲੀ ਗੱਲ ਕੁਝ ਕਰੇ ਨਾ ਕਰੇ, ਪਰ ਜਿੱਥੇ ਦੇਖਦਾ ਹੈ, ਗੁਰੂ ਜਦੋਂ ਬਲੈਸਿੰਗ ਦਿੰਦਾ ਤਾਂ ਆਸ਼ੀਰਵਾਦ ਤੇ ਇੱਥੋਂ ਸਾਹਮਣੇ ਵਾਲੇ ਨੂੰ ਹੀ ਮਿਲਣਾ, ਆਪਣੇ ਆਪ ਨੂੰ ਤਾਂ ਘੱਟ ਹੀ ਇੱਦਾਂ ਕੋਈ ਆਸ਼ੀਰਵਾਦ ਦਿੰਦਾ ਹੈ ਨਾ। ਤਾਂ ਇਸ ਕਰਕੇ ਇਹ ਕਹਾਵਤ ਬ੍ਰਹਿਸਪਤ ਦੀ ਮਸ਼ਹੂਰ ਆ ਕਿ ਬ੍ਰਹਿਸਪਤ ਦੀ ਜਿਸ ਜਗ੍ਹਾ ਤੇ ਦ੍ਰਿਸ਼ਟੀ ਹੁੰਦੀ ਹੈ, ਪੰਜਵੀਂ, ਸੱਤਵੀਂ ਤੇ ਨੌਵੀਂ ਦ੍ਰਿਸ਼ਟੀ ਹੈ ਬ੍ਰਹਿਸਪਤ ਦੀ, ਉਸ ਜਗ੍ਹਾ ਹਮੇਸ਼ਾ ਵਾਧਾ ਹੀ ਹੁੰਦਾ ਹੈ। ਅਗਲੀ ਰਾਸ਼ੀ ਧਨੂ ਰਾਸ਼ੀ। ਸਭ ਤੋਂ ਬੈਸਟ ਧਨੂ ਰਾਸ਼ੀ ਵਾਲਿਆਂ ਲਈ, ਕਿਉਂ? ਕਿਉਂਕਿ ਸੱਤਵੇਂ ਬੈਠ ਕੇ ਆਪਣੇ ਘਰ ਨੂੰ ਦੇਖ ਰਹੇ, ਤਾਂ ਧਨੂ ਰਾਸ਼ੀ ਵਾਲਿਆਂ ਲਈ ਬਹੁਤ ਅੱਛਾ ਸਮਾਂ, ਵਿਆਹ ਸ਼ਾਦੀ ਲਈ ਚੰਗਾ, ਕੰਮਕਾਰ ਲਈ ਚੰਗਾ, ਬਿਜ਼ਨਸ ਲਈ ਚੰਗਾ, ਹਰ ਨਵੇਂ ਕੰਮ ਲਈ ਚੰਗਾ, ਬਲੈਸਿੰਗ ਲਈ ਚੰਗਾ, ਤੇ ਉਸ ਤੋਂ ਵੀ ਜ਼ਿਆਦਾ ਧਾਰਮਿਕ ਹੋਣ ਲਈ ਚੰਗਾ, ਧਾਰਮਿਕ ਯਾਤਰਾ ਲਈ ਚੰਗਾ, ਤੇ ਹਰ ਕੰਮ ਲਈ ਆਪਾਂ ਕਹਿ ਸਕਦੇ ਹਾਂ ਚੰਗਾ ਹੀ ਹੈ। ਧਿਆਨ ਰੱਖਣ ਵਾਲੀਆਂ ਸਿਰਫ ਦੋ ਗੱਲਾਂ, ਜੀਵਨ ਸਾਥੀ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ ਤੇ ਦੂਸਰਾ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਬਿਲਕੁਲ ਕਿਸੇ ਨਾਲ ਧੋਖਾ ਨਹੀਂ ਕਰਨਾ, ਝੂਠਾ ਵਾਅਦਾ ਨਹੀਂ ਕਰਨਾ, ਬਹਿਸਬਾਜ਼ੀ ਤੋਂ ਬਚਣਾ, ਮਾਤਾ ਪਿਤਾ ਦੇ ਪੈਰੀਂ ਹੱਥ ਲਾਉਂਦੇ ਰਹਿਣਾ, ਤਾਂ ਬ੍ਰਹਿਸਪਤ ਬਹੁਤ ਸ਼ੁਭ ਫਲ ਦੇਗਾ। ਕਦੇ-ਕਦੇ ਤੁਸੀਂ ਪਾਣੀ 'ਚ ਗੰਗਾ ਜਲ ਜਾਂ ਧਾਰਮਿਕ ਸਥਾਨ ਦਾ ਜਲ ਪਾ ਕੇ ਇਸ਼ਨਾਨ ਕਰਦੇ ਰਹਿਣਾ। ਇਹ ਠੀਕ ਹੈ ਕਿ ਬ੍ਰਹਿਸਪਤ ਐਨਰਜੀ ਦੇ ਰਿਹਾ, ਪਰ ਦੂਜੇ ਗ੍ਰਹਿ ਵੀ ਤਾਂ ਬਦਲਦੇ ਆ ਨਾ, ਉਹ ਜਿੱਥੇ ਜਾਂਦੇ ਆ ਉਹਨਾਂ ਦਾ ਪ੍ਰਭਾਵ ਵੀ ਤੇ ਪੈਂਦਾ ਹੀ ਆ। ਅਗਲੀ ਰਾਸ਼ੀ ਕੈਪਰੀਕੌਰਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਛੇਵੇਂ ਖਾਨੇ 'ਚ ਗਿਆ, ਸਿਹਤ ਲਈ ਸਿਤਾਰੇ ਥੋੜੇ ਢਿੱਲੇ ਹੋ ਗਏ, ਰੋਗ ਬਿਮਾਰੀ 'ਚ ਚਲੇ ਗਿਆ ਬਾਰ੍ਹਵੇਂ ਖਾਨੇ ਦਾ ਮਾਲਕ, ਥੋੜੀ ਖੱਜਲ ਖੁਆਰੀ ਦੇ ਸਕਦਾ ਹੈ। ਇਸ ਕਰਕੇ ਬਹੁਤ ਹੀ ਧਿਆਨ ਨਾਲ ਆਪਣਾ ਖਾਣ ਪੀਣ ਕਰਨਾ ਹੈ ਤੇ ਉਹ ਕੁੱਤਿਆਂ ਨੂੰ ਕੁਝ ਨਾ ਕੁਝ ਪਾਉਂਦੇ ਰਹਿਣਾ ਹੈ। ਅਗਰ ਕਿਤੇ ਤੁਹਾਨੂੰ ਮੁਰਗੇ ਮਿਲ ਜਾਣ ਤਾਂ ਉਹਨਾਂ ਨੂੰ ਮਸਰਾਂ ਦੀ ਦਾਲ ਪਾਉਣ ਤੇ ਇੱਥੇ ਬੈਠਾ ਬ੍ਰਹਿਸਪਤ ਬੜਾ ਸ਼ੁਭ ਫਲ ਦਿੰਦਾ ਹੈ। ਮਕਰ ਰਾਸ਼ੀ ਵਾਲਿਆਂ ਦੇ ਵੈਸੇ ਸ਼ਨੀ ਬ੍ਰਹਿਸਪਤ ਦੇ ਘਰ 'ਚ ਹੀ ਆ ਤੇ ਬ੍ਰਹਿਸਪਤ ਅੱਗੋਂ ਜੋ ਹੈ ਬੁੱਧ ਦੇ ਘਰ 'ਚ ਹੈ ਤੇ ਬੁੱਧ ਜੋ ਹੈ ਉਹ ਸ਼ਨੀ ਦਾ ਮਿੱਤਰ ਹੀ ਹੈ।
ਮੇਰੇ ਘਰ 'ਚ ਤੂੰ ਤੇ ਤੇਰੇ ਘਰ 'ਚ ਮੈਂ, ਤੇ ਆਪਾਂ ਇੱਕ ਦੂਜੇ ਨੂੰ ਕੁਝ ਨਹੀਂ ਕਹਿਣਾ ਵਾਲੀ ਗੱਲ ਹੋ ਜਾਣੀ ਹੈ ਇੱਥੇ। ਬ੍ਰਹਿਸਪਤ ਸ਼ਨੀ ਜੋ ਹੈ ਬ੍ਰਹਿਸਪਤ ਦੇ ਘਰ 'ਚ ਬੈਠਾ, ਤੇ ਇਸ ਕਰਕੇ ਬ੍ਰਹਿਸਪਤ ਕੋਈ ਵੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਵਾਲੀ ਗੱਲਬਾਤ ਨਹੀਂ ਕਰੇਗਾ, ਥੋੜੀਆਂ ਤੁਹਾਨੂੰ ਐਨਰਜੀ ਸ਼ੁਭ ਹੀ ਦੇਗਾ। ਤਾਂ ਦੂਜੀ ਗੱਲ ਮਕਰ ਰਾਸ਼ੀ ਵਾਲਿਆਂ ਨੇ ਇਹ ਕਰਨੀ ਚਾਹੀਦੀ ਇਹਨਾਂ ਨੂੰ ਕਿ ਛੇ ਹਲਦੀ ਦੀਆਂ ਗੱਠਾਂ ਛੇਵੇਂ ਖਾਨੇ 'ਚ ਹੈ ਤਾਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ। ਨਾਲ ਹੀ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਵਿਰੋਧੀ ਵੀ ਤੁਹਾਡਾ ਕੁਝ ਨਾ ਵਿਗਾੜ ਸਕਣ, ਤਾਂ ਕੁਝ ਨਾ ਕੁਝ ਬਜ਼ੁਰਗਾਂ ਨੂੰ, ਕਿਸੇ ਬਜ਼ੁਰਗ ਨੂੰ, ਕਿਸੇ ਜ਼ਰੂਰਤਮੰਦ ਬਜ਼ੁਰਗ ਨੂੰ ਜੋ ਕਿ ਸ਼ਨੀ ਦਾ ਕੰਮ ਕਰਦਾ ਹੋਵੇ, ਸ਼ਨੀ ਦਾ ਮਤਲਬ ਲੇਬਰ ਦਾ ਕੰਮ ਕਰਦਾ ਹੋਵੇ, ਤਾਂ ਉਹਨਾਂ ਨੂੰ ਤੁਸੀਂ ਕਦੇ-ਕਦੇ ਕੱਪੜਾ, ਪੀਲੇ ਰੰਗ ਦਾ ਕੱਪੜਾ ਜਾਂ ਤੁਸੀਂ ਉਹਨਾਂ ਨੂੰ ਖਾਣਾ ਵਗੈਰਾ ਖਿਲਾਉਂਦੇ ਰਹੋ ਤਾਂ ਵਧੀਆ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ ਉਹ ਤੁਹਾਡੇ ਇਨਕਮ ਦਾ ਮਾਲਕ ਹੈ ਤੇ ਧਨ ਸਥਾਨ ਦਾ ਮਾਲਕ ਹੈ, ਜੋ ਗਿਆ ਸੋਚ ਸਥਾਨ ਵਿੱਚ, ਇਨਕਮ ਨੂੰ ਦੇਖੇਗਾ। ਇਨਕਮ ਦੇ ਸੋਰਸਸ ਵਧਾਉਣ ਲਈ ਤੁਸੀਂ ਜੋ ਕੰਮ ਕਾਰ ਕਰ ਰਹੇ ਸੀ ਉਸ ਵਿੱਚ ਨਵਾਂ ਐਡੀਸ਼ਨ ਕਰਨ ਬਾਰੇ ਸੋਚ ਰਹੇ ਹੋ, ਦਾ ਬੈਸਟ ਹੈ, ਬਹੁਤ ਅੱਛਾ ਹੈ, ਐਡੀਸ਼ਨ ਹੋ ਜਾਏਗਾ, ਇਨਕਮ ਵਧੇਗੀ। ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ, ਹਨਾ, ਕੋਈ ਤੋਹਮਤ ਲੱਗ ਜਾਏਗੀ ਕਿਸੇ ਤਰ੍ਹਾਂ ਨਾਲ, ਕੋਈ ਰਿਸ਼ਤੇ ਚੱਲਦੇ ਚੱਲਦੇ ਥੋੜੇ ਜਿਹੇ ਖਰਾਬ ਹੋ ਜਾਣਗੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਸ਼ਨੀ ਬ੍ਰਹਿਸਪਤ ਦੇ ਘਰ 'ਚ ਦੂਜੇ ਖਾਨੇ 'ਚ, ਤਾਂ ਸ਼ਨੀ ਦੀ ਵਸਤੂ ਯਾਨੀ ਕਿ ਕਾਲੇ ਮਾਹਾਂ ਦੀ ਦਾਲ ਤੇ ਕਾਲੇ ਛੋਲੇ ਕਦੇ ਕਦੇ ਲੰਗਰ 'ਚ ਦਿੰਦੇ ਰਹੋ ਤੇ ਨਾਲ ਮੱਥੇ ਤੇ ਦੁੱਧ ਲਾਉਂਦੇ ਰਹੋ। ਤੇ ਬ੍ਰਹਿਸਪਤ ਨੂੰ ਹੋਰ ਅੱਛਾ ਕਰਨ ਦੇ ਲਈ ਤੁਸੀਂ ਇਨਕਮ ਦੇ ਸੋਰਸਸ ਵਧਾਉਣ ਦੇ ਲਈ ਆਪਣੇ ਭੈਣ ਭਾਈ ਨਾਲ ਸੰਬੰਧ ਜ਼ਰੂਰ ਅੱਛੇ ਰੱਖਿਓ, ਤਾਂ ਕਿ ਮੰਗਲ ਦੀ ਐਨਰਜੀ ਤੇ ਬੁੱਧ ਦੀ ਐਨਰਜੀ ਵੀ ਸ਼ੁਭ ਤੁਹਾਨੂੰ ਮਿਲਦੀ ਰਹੇ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਗ੍ਰਹਿ ਮੁਤਾਬਕ ਤੁਹਾਡੇ ਲਗਨ ਦਾ ਮਾਲਕ ਹੈ, ਤੁਹਾਡੇ ਲਗਨ ਦਾ ਮਾਲਕ ਚੌਥੇ ਸਥਾਨ ਵਿੱਚ ਗਿਆ, ਜਨਤਾ ਦਾ ਭਰਪੂਰ ਸਾਥ ਮਿਲਿਆ ਤੁਹਾਨੂੰ। ਸੁੱਖਾਂ ਲਈ ਤੁਸੀਂ ਜੋ ਭੱਜ ਨੱਠ ਕੀਤੀ, ਘਰ ਮਕਾਨ ਬਣਾਉਣ ਬਾਰੇ ਸੋਚਿਆ ਉਹ ਵੀ ਬਣਿਆ, ਤੇ ਇਹ ਐਨਰਜੀ ਬ੍ਰਹਿਸਪਤ ਤੁਹਾਨੂੰ ਹੋਰ ਸ਼ੁਭ ਦੇਣ ਵਾਲਾ ਹੈ। ਹੁਣ ਸ਼ਨੀ ਲਗਨ 'ਚ ਬੈਠਾ ਹੈ ਤੇ ਸ਼ਨੀ ਜੋ ਹੈ ਚੌਥੀ, ਵੈਸੇ ਸ਼ਨੀ ਦੀ ਰਾਹੂ ਦੇ ਨਾਲ ਪੰਜਵੀਂ ਦ੍ਰਿਸ਼ਟੀ ਜੋ ਹੈ ਉਹ ਸੋਚ ਸਥਾਨ ਤੇ ਪਾਏਗਾ, ਪਰ ਬ੍ਰਹਿਸਪਤ ਚੌਥੇ ਸਥਾਨ ਵਿੱਚ ਔਲਾਦ ਲਈ, ਕੰਮਕਾਰ ਲਈ, ਘਰ ਮਕਾਨ ਬਣਾਉਣ ਲਈ, ਜ਼ਮੀਨ ਖਰੀਦਣ ਲਈ ਇੱਥੇ ਬੈਠਾ ਬ੍ਰਹਿਸਪਤ ਸਭ ਤੋਂ ਜ਼ਿਆਦਾ ਸ਼ੁਭ ਫਲ ਦਿੰਦਾ ਹੈ। ਦੂਜਾ ਦੇਖੇਗਾ ਦਸਵੇਂ ਖਾਨੇ ਨੂੰ, ਸਰਕਾਰੀ ਨੌਕਰੀ ਕਰਦੇ ਹੋ ਤਾਂ ਡੈਫੀਨੇਟਲੀ ਤਰੱਕੀ ਹੋ ਜਾਏਗੀ ਤੇ ਅੱਛੇ ਲੋਕਾਂ ਨਾਲ ਸੰਬੰਧਾਂ 'ਚ ਵੀ ਵਾਧਾ ਹੋਏਗਾ। ਤਾਂ ਤੁਹਾਡੇ ਲਈ ਤਾਂ ਦੇਖਿਆ ਜਾਵੇ ਤਾਂ ਦਸਵਾਂ ਖਾਨਾ ਹੀ ਕਰਮ ਦਾ ਹੈ ਤੇ ਕੰਮਕਾਰ ਤੇ ਕਰਮ ਦੇ ਵਿੱਚ ਵਾਧਾ ਅੱਛਾ ਹੋਣ ਵਾਲਾ ਹੈ। ਪਿਤਾ ਦੀ ਸਿਹਤ ਬਿਲਕੁਲ ਠੀਕ ਹੋ ਜਾਏਗੀ। ਪਿਤਾ ਤੁਹਾਡੇ ਅਗਰ ਕੰਮਕਾਰ ਕਰਦੇ ਆ ਤਾਂ ਉਹਨਾਂ ਦਾ ਬਹੁਤ ਨੇਮ ਫੇਮ ਵੱਧ ਸਕਦਾ ਹੈ ਤੇ ਮਾਤਾ ਧਾਰਮਿਕ ਹੋ ਜਾਣਗੇ ਤੇ ਤੁਹਾਨੂੰ ਪਤਾ ਹੀ ਆ, ਤੇ ਧਾਰਮਿਕ ਪ੍ਰਵਿਰਤੀ ਹਮੇਸ਼ਾ ਸਹੀ ਹੁੰਦੀ ਹੈ, ਕੰਮਕਾਰ ਦੇ ਵਿੱਚ ਐਨਰਜੀ ਦਿੰਦੀ ਹੈ ਤੇ ਤੁਹਾਨੂੰ ਇੱਕ ਪੋਜ਼ਿਟਿਵ ਔਰਾ ਬਣਾ ਕੇ ਰੱਖਣ ਦੀ ਜ਼ਰੂਰਤ ਪੈਂਦੀ ਹੈ ਤੇ ਇਹ ਬ੍ਰਹਿਸਪਤ ਇਹਨਾਂ ਦੇ ਲਈ ਬਹੁਤ ਅੱਛਾ ਕਰਦਾ ਹੈ। ਦੇਖੋ ਸ਼ਨੀ ਨੇ ਇੱਥੇ ਢਾਈ ਸਾਲ ਚੱਲਣਾ ਹੈ ਤੇ ਨਿਕਲਣ ਵਾਲਾ ਨਹੀਂ ਹੈ, ਤਾਂ ਉਹਦੇ ਲਈ ਤੁਸੀਂ ਥੋੜਾ ਜਿਹਾ ਕੋਸ਼ਿਸ਼ ਕਰਨੀ ਹੈ, ਕਿਉਂਕਿ ਰਾਹੂ ਥੋੜੇ ਦਿਨਾਂ ਬਾਅਦ ਇੱਥੋਂ ਨਿਕਲ ਜਾਏਗਾ ਤਾਂ ਉਸ ਤੋਂ ਬਾਅਦ ਤੁਹਾਨੂੰ ਬਹੁਤ ਹੀ ਜ਼ਿਆਦਾ ਰਿਲੈਕਸ ਮਿਲੇਗੀ ਜੋ ਪਿਛਲੇ ਡੇਢ ਸਾਲ ਤੋਂ ਨਹੀਂ ਮਿਲ ਰਹੀ ਸੀ। ਵੈਸੇ ਮੀਨ ਰਾਸ਼ੀ ਵਾਲਿਆਂ ਲਈ, ਧਨੂ ਰਾਸ਼ੀ ਵਾਲਿਆਂ ਲਈ, ਮਿਥੁਨ ਰਾਸ਼ੀ ਵਾਲਿਆਂ ਲਈ, ਮੇਸ਼ ਰਾਸ਼ੀ ਵਾਲਿਆਂ ਲਈ, ਕਰਕ ਰਾਸ਼ੀ ਵਾਲਿਆਂ ਲਈ, ਸਾਰਿਆਂ ਲਈ ਤਕਰੀਬਨ ਤਕਰੀਬਨ ਇਹ ਸ਼ੁਭ ਫਲ ਦੇਗਾ।
ਕਿਸੇ ਰਾਸ਼ੀ ਵਾਲਿਆਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਹੋਰ ਗ੍ਰਹਿ ਦੀ ਵਜ੍ਹਾ ਨਾਲ ਆ ਸਕਦੀ ਹੈ, ਤੁਸੀਂ ਉਹਨਾਂ ਦੇ ਉਪਾਅ ਪਰਹੇਜ਼ ਕਰ ਲੈਣਾ। ਬ੍ਰਹਿਸਪਤ ਦੀ ਵਜ੍ਹਾ ਨਾਲ ਆਏਗੀ ਤਾਂ ਆਪਾਂ ਤੁਹਾਨੂੰ ਉਪਾਅ ਦੱਸਿਆ, ਉਹ ਕਰੋਗੇ ਤਾਂ ਨਾਲ ਹੀ ਰਿਲੈਕਸ ਮਿਲ ਜਾਏਗੀ। ਉਹ ਸਿਆਣੇ ਕਹਿੰਦੇ ਆ, ਉਪਾਅ ਨਾਲੋਂ ਪਰਹੇਜ਼ ਚੰਗਾ, ਤੇ ਪਰਹੇਜ਼ ਕਰਕੇ ਰੱਖਦੇ ਹੋ ਤਾਂ ਸਮਝੋ ਸੋਨੇ ਤੇ ਸੁਹਾਗੇ ਵਰਗੀ ਗੱਲ। ਤੇਰਾਂ ਮਹੀਨੇ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਮਿਥੁਨ ਰਾਸ਼ੀ ਚ ਆਇਆ। ਪਰਮਾਤਮਾ ਕਰੇ ਤੁਹਾਡੇ ਸਭ ਦੇ ਲਈ ਬਹੁਤ ਹੀ ਅੱਛਾ ਜਾਏ। ਸਮਾਂ ਇਜਾਜ਼ਤ ਦਾ ਜੀ, ਆਪ ਸਭ ਦਾ ਇਹ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਬਹੁਤ ਸ਼ੁਭ ਫਲ ਲੈ ਕੇ ਆਵੇ। ਜੋ ਵੀ ਤੁਹਾਡੇ ਕੰਮ ਰੁਕਿਆ, ਡੈਫੀਨੇਟਲੀ ਬਹੁਤ ਜਲਦੀ ਹੋ ਜਾਵੇ। ਸਤਿ ਸ਼੍ਰੀ ਅਕਾਲ।